ਬੀਤੇ ਦਿਨੀ ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਹੋਏ ਗ੍ਰਨੇਡ ਹਮਲੇ ਤੋਂ ਬਾਅਦ ਪੰਜਾਬ ਦੀ ਸਿਆਸਤ ਭਖਦੀ ਹੋਈ ਦਿਖਾਈ ਦੇ ਰਹੀ ਹੈ। ਵੱਡੇ ਵੱਡੇ ਲੀਡਰਾਂ ਦੇ ਵੱਲੋਂ ਮਨੋਰੰਜਨ ਕਾਲੀਆ ਦੇ ਘਰ ਜਾ ਕੇ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਤੇ CM ਭਗਵੰਤ ਮਾਨ ਤੇ ਸਿੱਧੇ ਨਿਸ਼ਾਨੇ ਸਾਧੇ ਜਾ ਰਹੇ ਨੇ। ਤੇ ਇਸ ਨੂੰ ਲੈ ਕੇ ਅੱਜ ਬਿਕਰਮ ਮਜੀਠੀਆ ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਪਹੁੰਚੇ ਨੇ ਤੇ ਇਸ ਮੌਕੇ ਉਹਨਾਂ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਇਆਂ CM ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਦਾ ਇੰਨਾ ਮਾੜਾ ਹਾਲ ਹੋ ਚੁੱਕਿਆ ਹੈ ਕਿ ਬੀਤੇ ਕੁਝ ਮਹੀਨਿਆਂ ਦੇ ਵਿੱਚ ਕੁੱਲ 17 ਬਲਾਸਟ ਪੰਜਾਬ ਦੇ ਵਿੱਚ ਹੋ ਚੁੱਕੇ ਨੇ, ਜਿਸ ਦੇ ਵਿੱਚ ਪੁਲਿਸ ਚੌਂਕੀਆਂ, ਮੰਦਰ, ਵੱਡੇ ਲੀਡਰਾਂ ਦੇ ਘਰ ਇਸ ਦੇ ਵਿੱਚ ਸ਼ਾਮਲ ਨੇ। ਉਹਨਾਂ ਦਾ ਕਹਿਣਾ ਕਿ ਇੰਨੇ ਬਲਾਸਟ ਤਾਂ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਨਹੀਂ ਹੋਏ, ਜਿੰਨੇ ਕਿ 17 ਬਲਾਸਟ ਪੰਜਾਬ ਦੇ ਵਿੱਚ ਇਸ ਮੌਕੇ ਹੋ ਚੁੱਕੇ ਨੇ। ਇਸ ਦੇ ਨਾਲ ਹੀ ਬਿਕਰਮ ਮਜੀਠੀਆ ਦੇ ਵੱਲੋਂ ਹੋਰ ਕੀ ਕੁਝ ਆਖਿਆ ਗਿਆ, ਤੁਹਾਨੂੰ ਉਹਨਾਂ ਦਾ ਬਿਆਨ ਹੀ ਸੁਣਾ ਦਿੰਦੇ ਹਾਂ।
ਇੱਕ ਬੰਦੇ ਦਾ ਕੱਲ ਜੇ ਕੋਈ ਅਨਫੋਰਚੂਨੇਟ ਇੱਥੇ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ, ਫੇਰ ਫੋਨ ਕਰਦੇ। ਮਤਲਬ it's become a joke and the way ਜੋ ਉਹ ਤੋਂ ਬਾਅਦ ਪੁਲਿਸ ਦਾ ਰਿਐਕਸ਼ਨ ਰਿਹਾ। ਦੇਖੋ, ਮੈਂ ਬਾਰ-ਬਾਰ ਕਹਿ ਰਿਹਾ, ਪੁਲਿਸ ਇੰਡੀਪੈਂਡੈਂਸ ਹੈ ਹੀ ਨਹੀਂ ਜੀ। It is being run by Delhi ਔਰ ਦਿੱਲੀ ਨੂੰ ਪੰਜਾਬ ਦੇ ਹਾਲਾਤ ਸਮਝ ਨਹੀਂ ਆ ਰਹੇ। ਦਿੱਲੀ ਵਾਲਿਆਂ ਨੂੰ ਤਾਂ ਦਿੱਲੀ ਦੇ ਹਾਲਾਤ ਨਹੀਂ ਸਮਝ ਆਏ, ਉੱਥੋਂ ਵਿਹਲੇ ਹੋ ਗਏ, ਤੇ ਪੰਜਾਬ ਦੇ ਹਾਲਾਤ ਕੀ ਸਮਝਣੇ ਆ? ਦੇ ਓਨਲੀ ਵਾਂਟ ਟੂ, ਇਹ ਲੁੱਟਣਾ ਚਾਹੁੰਦੇ ਆ ਪੰਜਾਬ ਨੂੰ। ਲਾਅ ਐਂਡ ਆਰਡਰ ਵੱਲ ਉਹਨਾਂ ਦਾ ਧਿਆਨ ਕੋਈ ਨਹੀਂ। ਸਿੱਧੂ ਮੂਸੇਵਾਲਾ, ਇੰਟੈਲੀਜੈਂਸ ਹੈੱਡਕੁਆਟਰ ਆ, ਮਤਲਬ ਆ ਕਾਲੀਆ ਸਾਹਿਬ ਦੇ ਬਲਾਸਟ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਵੀ ਬਲਾਸਟ ਹੋਇਆ ਸੀ। ਔਰ ਇਹ ਮੈਂ ਜਦੋਂ ਜੈਂਤੀਪੁਰ ਸਾਡੇ ਉੱਥੇ ਪੱਪੂ ਕੁਮਾਰ, ਰਜਿੰਦਰ ਕੁਮਾਰ ਜੀ ਨੇ, ਉਹਨਾਂ ਦੇ ਘਰ 'ਚ ਜਦ ਅਟੈਕ ਹੋਇਆ ਸੀ, ਮੈਂ ਉਸ ਦੀ ਵੀਡੀਓ ਕੱਢਿਓ। ਮੈਂ ਉਦੋਂ ਕਿਹਾ ਸੀਗਾ ਆਉਣ ਵਾਲੇ ਸਮੇਂ 'ਚ ਇੱਕ ਸੀਨੀਅਰ ਲੀਡਰ ਹੋ ਸਕਦਾ ਟਾਰਗੇਟ, because ਇੱਕ ਟ੍ਰੈਂਡ ਸ਼ੁਰੂ ਹੋ ਗਿਆ ਸੀਗਾ ਕਿ ਤੁਸੀਂ ਮਾਈਨੋਰਿਟੀ ਨੂੰ ਟਾਰਗੇਟ ਕਰੋ। ਔਰ ਉਸ ਤੋਂ ਬਾਅਦ ਉਹ ਮੰਦਿਰ ਤੇ ਵੀ ਬਲਾਸਟ ਹੋਇਆ। ਸੋ ਇਹ ਬਿਗੇਸਟ ਇੰਟੈਲੀਜੈਂਸ ਫੇਲਿਅਰ ਹੈ। ਦੇਖੋ ਤੁਸੀਂ, ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਵੱਲ ਤਾਂ ਧਿਆਨ ਹੀ ਕੋਈ ਨਹੀਂ। ਹੁਣ ਇੱਕਦਮ ਨਾ ਤਾਂ ਪਤਾ ਲਿਆ, ਨਾ ਕਦੇ ਪੁੱਛਿਆ, ਔਰ ਹੁਣ ਕਹਿ ਰਹੇ ਜੀ ਅਸੀਂ ਫੜ ਲਏ। ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ, ਫੜੇ ਫੁੜੇ ਕੀ ਨਹੀਂ ਫੜੇ, ਇਹ ਤੁਹਾਨੂੰ ਘੱਟ ਅੱਖਾਂ 'ਚ ਘੱਟਾ ਪਾਉਣ ਲਈ ਕੀਤਾ ਜਾ ਰਿਹਾ ਕਿ ਤੁਸੀਂ ਸ਼ਾਂਤ ਹੋ ਜਾਓ। ਅਸਲੀਅਤ ਕੀ ਹੈ ਇਹਦੀ NIA ਜਾਂਚ ਹੋਵੇ, ਫਿਰ ਪਤਾ ਲੱਗੂਗਾ ਕਿ ਜਿਹੜੇ ਬੰਦੇ ਤੁਸੀਂ ਫੜੇ ਉਹ ਸਹੀ ਵੀ ਫੜੇ ਕਿ ਨਹੀਂ ਫੜੇ। ਤੁਸੀਂ ਲਾਰੈਂਸ ਬਿਸ਼ਨੋਈ ਐਂਗਲ ਦੇ ਦਿੱਤਾ ਉਹਦੇ 'ਚ। ਭਾਈ ਲਾਰੈਂਸ ਬਿਸ਼ਨੋਈ ਦੀ ਤੇ ਇੰਟਰਵਿਊ ਤੁਸੀਂ ਕਰਾ ਰਹੇ ਸੀ, ਬੰਦਾ ਤਾਂ ਫਿਰ ਤੁਹਾਡਾ ਹੀ ਆ, ਤੇ ਕੀ ਫਿਰ ਇਹ ਸਟੇਟ ਸਪਾਂਸਰਡ ਹੈ? ਫਿਰ ਮਤਲਬ ਇਹਦੇ ਪਿੱਛੇ ਤੁਹਾਡਾ ਹੀ ਹੱਥ ਹੈ।
ਇਸ ਲਈ ਦੇਖੋ, ਐਂਡ ਇਹ ਇੱਕ ਇਹਨਾਂ ਦੀ ਪੋਲਿਟਿਕਸ ਹੋ ਗਈ ਹੈ ਜੀ ਆਫ ਪੋਲਰਾਈਜੇਸ਼ਨ। ਮੈਂ ਤਾਂ ਇਹਨਾਂ ਦੀ ਪੋਲਿਟਿਕਸ ਗਿਣਦਾ। ਪਹਿਲਾਂ ਕਿਸਾਨਾਂ ਨੂੰ ਕਹਿਤਾ ਕਿ ਤੁਸੀਂ ਬਾਰਡਰਾਂ ਤੇ ਬਹਿ ਜਾਓ, ਬਿਠਾਇਆ ਕਿਹਨੇ? ਉਹਨਾਂ ਨੂੰ ਬਿਜਲੀ ਦੇ ਕਨੈਕਸ਼ਨ ਕਿਹਨੇ ਦਿੱਤੇ? ਮਤਲਬ ਉਹ ਸਾਲ ਡੇਢ ਸਾਲ ਉੱਥੇ ਰਹੇ, ਹੁਣ ਵੋਟਾਂ ਲੈਣੀਆਂ ਸੀ ਲੁਧਿਆਣੇ ਦੀਆਂ ਤੇ ਹੁਣ ਉਹਨਾਂ ਨੂੰ ਚੱਕਤਾ। ਸੋ ਮਤਲਬ this game the government itself is playing ਔਰ ਡਰਾਮੇਬਾਜ਼ ਨੇ, ਐਵਰੀਥਿੰਗ is PR exercise. ਇਹ ਤਾਂ ਸਾਰੇ ਇਹਨਾਂ ਦੇ ਚੀਜ਼ਾਂ ਤੋਂ ਪਤਾ ਲੱਗ ਗਿਆ, ਮੁਹੱਲਾ ਕਲੀਨਿਕ ਤੋਂ ਜਾਂ ਆ ਸਕੂਲਾਂ ਦੇ ਚੀਜ਼ ਤੋਂ, ਜਾਂ ਚਲੋ ਮੈਂ ਕੀ ਕਹੂੰਗਾ, ਅਰੰਗਲ ਜੀ ਆਪ ਹੀ ਦੱਸ ਦੇਣਗੇ, ਇਹਨਾਂ ਤਾਂ ਆਪ ਐਕਸਪੀਰੀਅੰਸ ਕੀਤਾ ਸਾਰਾ ਡਰਾਮਾ। ਸੋ ਇਹ ਬੜਾ ਇੱਕ ਸੀਰੀਅਸ ਇਸ਼ੂ ਆ। ਮੈਂ ਤੁਹਾਨੂੰ ਅੱਜ ਕਹਿ ਰਿਹਾ ਜੀ, I'm again warning the government that Kalia ਜੀ ਨੂੰ ਫਰਸਟ ਐਂਡ ਲਾਸਟ ਨਾ ਸਮਝ ਲਿਓ। Don't wait for the unfortunate incident to happen and then wake up. 17 bomb blasts, ਜੀ, it's not a joke. Do you think all is well in the state? ਕਿਹੜੇ ਸੂਬੇ 'ਚ ਤੁਸੀਂ ਪੰਜਾਬ ਦੇ ਛੱਡ ਦੇਸ਼ ਦੇ ਕਿਹੜੇ ਸੂਬੇ 'ਚ ਖਬਰ ਆਈ ਹੈ? ਸ਼ਾਇਦ ਪਾਕਿਸਤਾਨ ਤੋਂ ਇਹ ਖਬਰ ਨਹੀਂ ਆ ਰਹੀ ਹੈ ਕਿ ਪਿਛਲੇ 6-7 ਮਹੀਨਿਆਂ 'ਚ 17ਵਾਂ ਬਲਾਸਟ ਹੋ ਗਿਆ and the chief minister is clueless. ਔਰ ਇੱਕ ਇਹ ਡਰਾਮਾ ਨਵਾਂ ਕਰ ਸਕਦੇ ਆ ਇਹ ਦਿਖਾਉਣ ਲਈ ਕਿ ਸਾਡੀ ਪੁਲਿਸ ਬੜੀ ਚੁਸਤ ਦਰੁਸਤ ਹੈ, ਕਮਿਸ਼ਨਰ ਸਾਹਿਬ ਨੂੰ ਬਦਲ ਦੇਣਗੇ ਜਾਂ ਡੀਜੀਪੀ ਸਾਹਿਬ ਨੂੰ ਬਦਲ ਦੇਣਗੇ। ਕੋਈ ਮੇਰੇ ਕੋਲ ਇਹ ਖਬਰ ਵੀ ਆ ਰਹੀ ਹੈ। ਅਸਲ 'ਚ ਜੇ ਬਦਲਣ ਦੀ ਲੋੜ ਹੈ ਤੇ is the joker on the top who is not being able to understand the ground reality, or everything is totally politicized from intelligence to governance to posting to security deployment. ਹਰ ਚੀਜ਼ political ਫੈਸਲੇ ਨਾਲ ਹੋ ਰਹੀ ਹੈ। It's not happening with the free will of officers in charge.
ਕੱਲ੍ਹ ਇੱਕ ਬਿਆਨ ਆਉਂਦਾ ਹੈ ਅਮਨ ਅਰੋੜਾ ਸਾਹਿਬ ਦਾ ਕਿ ਨਸ਼ਿਆਂ ਦੇ ਉੱਤੇ ਜਿਹੜੀ ਠੱਲ ਪੈ ਰਹੀ ਹੈ, ਜੋ ਰੋਕਥਾਮ ਹੈ, ਉਹਦੀ ਬੌਖਲਾਹਟ ਹੈ। ਮੀਨਵਾਈਲ ਕੁਝ ਘੰਟਿਆਂ ਬਾਅਦ ISI ਦਾ ਇਹਦੇ ਵਿੱਚ ਨਾਮ ਆ ਜਾਂਦਾ, ਕਈ ਏਜੰਸੀਆਂ ਨੂੰ ਇਨਵੋਲਵ ਕਰ ਦਿੱਤਾ ਜਾਂਦਾ ਹੈ। ਮੈਂ ਇਹ ਜਾਣਨਾ ਚਾਹ ਰਿਹਾ ਕਿ ਪਿਛਲੇ ਜੋ ਤੁਸੀਂ ਆਪਣੇ ਟਵੀਟ ਦੇ ਰਾਹੀਂ ਵੀ ਜਾਣਕਾਰੀ ਜੋ ਧਮਾਕੇ ਦੀ ਮੋਡਸ ਆਪਰੈਂਡੀ ਜਿਹੜੀ ਹੈ ਕਿ ਉਹ ਕਿਉਂ ਨਹੀਂ ਐਕਸਪੋਜ਼ ਹੋ ਪਾ ਰਹੀ?
ਯਾਰ, ਤੁਸੀਂ ਮੈਨੂੰ ਆਪਾਂ ਹੁਣ ਜਦ ਬੈਠੇ ਆ ਨਾ ਆ, ਮੈਨੂੰ ਲੱਗਦਾ ਇਹਨਾਂ ਨੂੰ ਇਹ ਪੁੱਛੋ ਕਿੰਨਾ ਆ ਇੰਟੈਲੀਜੈਂਸ ਚੀਫ ਕਿੰਨੇ ਬਦਲਤੇ ਆ? ਹੁਣ ਵੀ ਬਦਲਿਆ, ਜੈਸਵਾਲ ਸਾਹਿਬ ਨੂੰ ਹਟਾ ਕੇ ਨਵੇਂ ਲਾਤੇ ਆ। ਉਸ ਤੋਂ ਪਹਿਲਾਂ ਕਿੰਨੇ ਬਦਲਤੇ? ਇਹਨਾਂ ਨੂੰ ਆਪ ਨੂੰ ਆਪਣੇ ਅਫਸਰ ਤੇ ਹੀ ਭਰੋਸਾ ਨਹੀਂ ਹੋ ਰਿਹਾ। ਉਹ ਜੇ ਕੋਈ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਇਹ ਸੁਣ ਕੇ ਰਾਜੀ ਨਹੀਂ, because ਉਹ ਇਹ ਫੈਸਲੇ ਹੋ ਰਹੇ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ।
ਮਤਲਬ ਤੁਸੀਂ ਇੰਟੈਲੀਜੈਂਸ ਦਫ਼ਤਰ 'ਚ ਰਾਕਟ ਲਾਂਚਰ ਅਟੈਕ ਹੋ ਜੇ ਐਂਡ ਤੁਸੀਂ ਕਹੋ ਪੰਜਾਬ 'ਚ ਸਭ ਠੀਕ ਹੈ, ਔਰ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਪੋਲੀਟਿਸਾਈਜ਼ ਨਾ ਕਰੋ। ਭਗਵੰਤ ਮਾਨ ਹੋਮ ਮਿਨਿਸਟਰ ਨੇ, ਇੱਕ ਬਿਆਨ ਨਹੀਂ। ਅਰੋੜਾ ਸਾਹਿਬ ਕੋਲ ਤਾਂ ਮਹਿਕਮਾ ਹੀ ਮੈਨੂੰ ਲੱਗਦਾ ਊਰਜਾ ਅਰਜਾ ਵਾਲਾ, ਉਹਨਾਂ ਦਾ ਤਾਂ ਮਤਲਬ ਹੀ ਨਹੀਂ ਸਮਝ ਆਉਂਦੀ ਉਹ ਵਿੱਚੋਂ ਕਿਉਂ ਬੋਲੀ ਜਾਂਦੇ। ਵੈਸੇ ਜਾਂ ਤਾਂ ਸ਼ੌਕ ਚੜ ਗਿਆ ਉਹਨਾਂ ਨੂੰ ਐ ਕਿ ਜੇ ਮੈਂ ਵੱਧ ਬੋਲੂੰਗਾ ਤੇ ਸ਼ਾਇਦ ਕੇਜਰੀਵਾਲ ਹੁਣੀ ਸਮਝਣਗੇ ਕਿ ਮੈਂ ਲਾਇਕ ਹਾਂ, ਉਹ ਨਹੀਂ ਲਾਇਕ ਹੈ। ਤਾਂ ਮੈਨੂੰ ਪਹਿਲਾਂ ਉਹ ਆਪ ਵੀ ਮੰਨ ਚੁੱਕੇ ਆ। ਮਗਰ ਇਹ ਗੱਲਾਂ ਸਮਾਂ ਨਹੀਂ ਇਹਨਾਂ ਪੋਲਿਟਿਕਸ ਦਾ, ਇਹ ਸਮਾਂ about seriousness before some precious life is lost. ਯਾਰ, ਉਹ ਅੱਜ ਵੀ ਹੋਇਆ ਨਹੀਂ ਹੋਇਆ, ਇਹ ਹਾਲੇ ਕਨਫਿਊਜ਼ਨ ਚੱਲ ਰਹੀ ਹੈ। ਮੂਧਲ 'ਚ ਮਜੀਠੇ ਹਲਕੇ ਦੇ ਬਿਲਕੁਲ ਉਹ ਉੱਥੇ ਕਲੇਮ ਕੀਤਾ ਜਾ ਰਿਹਾ, ਪੋਸਟ ਚੜਾਈ ਹੋਈ ਹੈ ਹੈਪੀ ਪਸ਼ੀਆ ਹੋਰਾਂ ਨੇ ਕਿ ਅਸੀਂ ਬਲਾਸਟ ਕੀਤਾ। ਪਤਾ ਨਹੀਂ ਸੱਚੀ ਹੈ ਕਿ ਝੂਠੀ ਹੈ, ਇਹਦੀ ਕਨਫਰਮੇਸ਼ਨ ਕੋਈ ਨਹੀਂ। ਮਗਰ ਕੱਲ੍ਹ ਹਲੇ ਕਾਲੀਆ ਸਾਹਿਬ ਦਾ ਕੰਮ ਨਹੀਂ ਮੱਠਾ ਪਿਆ। ਉਸ ਤੋਂ ਪਹਿਲਾਂ ਇੱਕ ਦਿਨ ਮੈਨੂੰ ਲੱਗਦਾ ਸ਼ਾਇਦ ਬਟਾਲੇ ਹੋਇਆ ਸੀਗਾ, ਉਸ ਤੋਂ ਪਹਿਲਾਂ ਪਟਿਆਲੇ ਹੋਇਆ ਸੀਗਾ, ਅੱਜ ਉੱਥੇ ਕਲੇਮ ਕਰੀ ਜਾਂਦੇ ਆ। ਸੋ ਤੁਸੀਂ ਆਪ ਹੀ ਦੱਸ ਦਿਓ ਕਿ ਕੀ ਹਾਲਾਤ ਠੀਕ ਹੈ?
ਮਜੀਠੀਆ ਸਾਹਿਬ, ਜਿਹੜੀ ਸਟੇਟਮੈਂਟ ਆਮ ਆਦਮੀ ਪਾਰਟੀ ਦੀ ਸਰਕਾਰੀ ਲੈਵਲ, ਗਵਰਨਮੈਂਟ ਲੈਵਲ ਤੇ ਆਈ ਹੈ ਕਿ ਮਹਿੰਦਰ ਭਗਤ ਜੀ ਦੀ ਜਿਹੜੇ ਹੈ ਹਵਾਲੇ ਨਾਲ ਖਬਰ ਆਈ ਹੈ ਕਿ ਜਿਹੜਾ ਕਾਲੀਆ ਘਰ ਅਟੈਕ ਹੋਇਆ, ਉਹ ਬਿਸ਼ਨੋਈ ਗੈਂਗ ਦਾ ਜਿਹੜਾ ਹੈਗਾ ਉਹ ਉਹਦੇ ਚ ਹੱਥ ਹੈ।
ਨਹੀਂ, ਭਗਤ ਜੀ ਨੂੰ ਕਹੋ ਆਪ ਦੀ ਜਾਨ ਹੀ ਬਚਾ ਕੇ ਰੱਖਣ। ਮੈਂ ਤਾਂ ਇਹਨਾਂ ਸਾਰਿਆਂ ਦਾ ਡਰ ਆਉਂਦਾ। ਔਰ ਚੀਫ ਮਿਨਿਸਟਰ ਸਾਹਿਬ ਤਾਂ ਬੋਲਦੇ ਨਹੀਂ। ਹੁਣ ਭਗਤ ਜੀ ਕੋਲ ਪਤਾ ਨਹੀਂ ਇਹ ਜੀ ਕਿਹੜੀ ਇਨਫੋਰਮੇਸ਼ਨ ਆ ਗਈ। ਨਾਲੇ ਭਗਤ ਜੀ ਨੂੰ ਪੁੱਛ ਲਿਓ ਕਿ ਉਹ ਬੰਦਾ ਤਾਂ ਤੁਹਾਡਾ ਹੀ ਆ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊਆਂ ਤਾਂ ਤੁਸੀਂ ਕਰਾ ਰਹੇ ਸੀ ਜੇਲ੍ਹਾਂ 'ਚ। ਇਹ ਤਾਂ ਹਾਈ ਕੋਰਟ ਨੇ ਸਾਬਤ ਕਰਤਾ। ਇਸ ਲਈ ਭਗਤ ਜੀ ਵਿਚਾਰੇ ਨਫੀਸ ਬੰਦੇ ਆ, ਉਹਨਾਂ ਦਾ ਨਾ ਪਾਲਾ ਤੁਸੀਂ ਪੁੱਛਿਆ ਕਰੋ। ਇਹ ਗੱਲ ਤਾਂ ਉਹ ਕੀ ਕਹਿੰਦਾ ਜਿਹਨੂੰ ਆਪ ਨੂੰ ਨਹੀਂ ਕੁਝ ਪਤਾ ਲੱਗਣ ਡਿਆ ਜਿਹੜਾ ਉੱਤੇ।
ਅੱਛਾ, ਇੱਕ ਸਾਹਿਬ, ਇੱਕ ਚੀਜ਼ ਜਾਣਨਾ ਚਾਹੁੰਦਾ ਕਿ ਪਿੱਛੇ ਜਿੰਨੇ ਵੀ ਹੋਰ ਗ੍ਰਨੇਡ ਅਟੈਕ ਹੋਏ ਆ, ਕਿਸੇ ਨਾ ਕਿਸੇ ਸੰਗਠਨ ਨੇ ਜ਼ਿੰਮੇਵਾਰੀ ਲਈ। ਪੁਲਿਸ ਵੱਲੋਂ ਸਿੱਧਾ ਕਹਿ ਦੇਣਾ ਆਈਐਸਆਈ ਦਾ ਹੱਥ ਹੈ, ਹਜੇ ਕਿਸੇ ਵੀ ਸੰਗਠਨ ਨੂੰ ਜ਼ਿੰਮੇਵਾਰੀ ਦੀ ਨਾ ਹੀ ਪਤਾ ਲੱਗ ਰਿਹਾ। ਬੇਸ਼ੱਕ ਪੁਲਿਸ ਜ਼ਰੂਰ ਕਹਿ ਰਹੀ ਆਈਐਸਆਈ ਦਾ ਹੱਥ ਹੈ ਜਾਂ ਸਰਦਾਰ ਭੱਟੀ ਜਾਂ ਲਾਰੈਂਸ ਬਿਸ਼ਨੋਈ ਦਾ। ਤੁਹਾਨੂੰ ਕਿਵੇਂ, ਤੁਸੀਂ ਕਿਵੇਂ ਦੇਖਦੇ ਹੋ?
It's a cover up ਜੀ। ਮੈਂ ਪਹਿਲਾਂ ਇਹ ਗੱਲ ਕਹਿ ਚੁੱਕਿਆ, ਪੁਲਿਸ ਨੇ, because Manoranjan Kalia Sahib is a big name ਔਰ ਇਹਨਾਂ ਦੇ ਘਰ ਤੇ ਅਟੈਕ ਹੋਣਾ, ਪੀਪਲ ਦੇਖੋ, ਪੰਜਾਬ ਦੇ ਲੋਕ ਬੜੇ ਇਸ ਗੱਲ ਤੋਂ ਡਿਸਟਰਬ ਨੇ, ਚਿੰਤਿਤ ਨੇ, ਆਹਤ ਨੇ ਕਿ ਜੇ ਕਾਲੀਆ ਸਾਹਿਬ ਵਰਗੇ ਏਡੇ ਨਫੀਸ ਇਨਸਾਨ, ਏਡੇ ਜਾਨੀ ਮਾਨੀ ਹਸਤੀ ਜੇ ਸੇਫ ਨਹੀਂ ਤੇ ਲਾਅ ਐਂਡ ਆਰਡਰ ਦਾ ਵੈਸੇ ਹਾਲਾਤ ਕੀ ਹੈ? ਸੋ ਪੰਜਾਬ 'ਚ ਤੁਹਾਨੂੰ ਘੱਟਾ ਪਾਉਣ ਲਈ ਕਹਿਤਾ ਕਿ ਲਾਰੈਂਸ ਬਿਸ਼ਨੋਈ ਦਾ ਇਹਦੇ 'ਚ ਹੱਥ ਹੈ, ਆਈਐਸਆਈ ਦਾ ਹੱਥ ਹੈ। ਵਾਕਈ ਗੱਲ ਸਹੀ ਹੈ, 17 ਬੰਬ ਬਲਾਸਟ ਹੋ ਗਏ, ਹਾਲੇ ਕਿੱਥੇ ਉਹਨਾਂ ਬਾਰੇ ਦੱਸਿਆ? ਔਰ ਇਹ ਸਿਰਫ ਇੱਕ ਸਮੋਕ ਸਕਰੀਨ ਹੈ ਤੁਹਾਨੂੰ ਭੰਬਲ ਭੂਸਾ ਪਾਉਣ ਲਈ ਕਿ ਤੁਸੀਂ ਮਾੜੇ ਮੋਟੇ ਸ਼ਾਂਤ ਹੋ ਜਾਓ ਕਿ ਅਸੀਂ ਬੰਦੇ ਫੜ ਲਏ।
ਜਦ NIA ਦੀ ਇਨਕੁਆਇਰੀ ਹੋਊਗੀ, ਇੰਡੀਪੈਂਡੈਂਟ ਇਨਕੁਆਇਰੀ ਹੋਊਗੀ, ਫਿਰ ਸੱਚ ਆਊਗਾ। ਜਿਵੇਂ ਲਾਰੈਂਸ ਬਿਸ਼ਨੋਈ ਦੇ ਜੇਲ੍ਹ ਇੰਟਰਵਿਊ ਵੇਲੇ ਵੀ ਕਹਿ ਦਿੱਤਾ ਸੀ ਕਿ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਈ, ਉਹ ਤਾਂ ਹਾਈ ਕੋਰਟ ਨੇ ਸੱਚ ਕੱਢਿਆ ਮੁੜ ਕੇ। ਸੋ don't believe ਜੋ ਤੁਹਾਨੂੰ ਫੀਡ ਕੀਤਾ ਜਾ ਰਿਹਾ। I strongly say this, that this is misleading information only to mislead the public.
ਕਿ ਇਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਪਹਿਲਾਂ ਜਲੰਧਰ 'ਚ ਗ੍ਰਨੇਡ ਅਟੈਕ ਹੋਇਆ, ਉਹਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਜਿਹੜੀ ਸ਼ਹਿਜ਼ਾਦ ਭੱਟੀ ਜਿਹੜਾ ਹੈਗਾ, ਡੌਨ ਕਹਿੰਦੇ ਆ ਜਾਂ ਉਹਨੂੰ ਪੁਲਿਸ ਆਈਐਸਆਈ ਏਜੰਟ ਵੀ ਕਹਿ ਰਹੀ ਆ, ਉਹਨੇ ਲਈ ਸੀ। ਔਰ ਪੁਲਿਸ ਤੋਂ ਅਗਰ ਕੁਝ ਨਹੀਂ ਮਿਲਿਆ ਤੇ ਪੁਲਿਸ ਨੇ ਇਸ ਕਰਕੇ ਤਾਂ ਨਹੀਂ ਉਹਨਾਂ ਦਾ ਨਾਮ ਲਿਆ।
ਯਾਰ, ਮੈਂ ਤੁਹਾਨੂੰ ਗੱਲ ਤੁਹਾਨੂੰ ਭੰਬਲ ਭੂਸੇ ਪਾਉਣ ਲਈ ਲਿਆ, ਹੋਰ ਮੈਂ ਕੀ ਕਹਿੰਦਾ। ਮੈਂ ਤਾਂ ਨਾ NIA ਆ ਨਾ CBI ਆ, ਮਗਰ ਮੇਰੇ ਵੀ ਸੈੱਲ ਸੂਤਰ ਬੜੇ ਆ ਔਰ ਮੇਰੇ ਸੂਤਰ ਦੱਸਦੇ ਆ ਸਿਰ ਤੇ ਸਿਰ ਤੁਹਾਨੂੰ ਭੰਬਲ ਭੂਸਾ ਪਾਉਣ ਲਈ ਇਹ ਗੱਲ ਕਲੇਮ ਕੀਤੀ। ਕਿੱਥੋਂ ਕਲੇਮ ਕਾ ਮਤਲਬ, ਇਹ ਕਲੇਮ ਕਿਵੇਂ ਹੈ? ਸ਼ਹਿਜ਼ਾਦ ਭੱਟੀ ਦਾ ਤਾਂ ਵਿਚਾਰੇ ਦਾ ਪਾਕਿਸਤਾਨ 'ਚ ਹੀ ਨਹੀਂ ਇੰਨਾ ਕੰਮ ਚੱਲਦਾ ਜਿੰਨਾ ਇਹਨਾਂ ਨੇ ਸਾਡੇ ਇੱਥੇ ਚਲਾਤਾ। ਹਰ ਕੰਮ ਨੂੰ ਨਾਂ ਲੈ ਦਿੰਦੇ ਮੈਨੂੰ। ਕਿਉਂਕਿ ਅਸੀਂ ਵੀ ਯਾਰ ਥੋੜਾ ਅਵੇਅਰ ਆ ਮੀਡੀਆ ਨੂੰ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਮੈਂ ਤਾਂ ਇੱਥੇ ਠੀਕ ਆ ਕੰਮ ਨੂੰ ਹਿੰਦੂ ਭਾਈਚਾਰੇ ਦਾ ਲੀਡਰ ਆ, ਪਾਕਿਸਤਾਨ ਤੇ ਗੱਲ ਪਾਉਣੀ ਆ, ਵਿਕਦੀ ਆ, ਛੇਤੀ ਵੇਚ ਦਿਓ ਫੜ ਕੇ।
ਮਜੀਠੀਆ ਸਾਹਿਬ, ਇੱਕ ਸਵਾਲ।
It's a wrong story. NIA will bring out the truth or the high courts or the courts will bring out the truth.